ਤੂੰ ਤੇ ਮੈਂ, ਬੜੇ ਹੀ ਸੋਹਣੇ ਲਫ਼ਜ਼ ਨੇ ਦੋਵੇਂ। ਇੱਕ ਕਬਿੱਤ ਪੇਸ਼ ਹੈ ਜੀ ਕਿ ਇੱਕ ਬਿੰਦ ਮੇਰੇ ਕੋਲੋਂ ਦੂਰ ਨਹੀਂਓ ਹੋਇਓ ਕਦੇ, ਇੱਕ ਬਿੰਦ ਮੇਰੇ ਕੋਲੋਂ ਦੂਰ ਨਹੀਂਓ ਹੋਇਓ ਕਦੇ, ਕੋਲ ਬੈਠਾ ਹੁਣ ਵੀ ਤੇ ਫੇਰ ਵੀ ਆਂ ਕੱਲਾ ਮੈਂ। ਉਂਗਲ ਚੋਂ ਕੱਢ ਕੇ ਜੋ ਵਾਰ-ਵਾਰ ਸੁੱਟ ਸਕੇ, ਨਾ ਹੀ ਕੋਈ ਮੁੰਦਰੀ ਤੇ ਨਾ ਹੀ ਕੋਈ ਛੱਲਾ ਮੈਂ। ਪਤਾ ਤੈਨੂੰ ਸਭ ਕਿਹੜੇ ਰਾਹ ਕਿਸ ਪਿੰਡ ਜਾਣਾ, ਜਾਣ ਜਾਣ ਪੁੱਛਦਾ ਤੂੰ ਕਿੱਧਰ ਨੂੰ ਚੱਲਾ ਮੈਂ। ਪਤਾ ਤੈਨੂੰ ਤੇਰੇ ਬਿਨਾਂ ਮੈਥੋਂ ਕਿਤੇ ਜਾ ਨਹੀਂ ਹੋਣਾ, ਬਿਨ ਤੇਰੇ ਤੁਰ ਜਾਊਂ ਐਨਾ ਨਹੀਂਓ ਝੱਲਾ ਮੈਂ। ਮੱਲਮ ਵੀ ਤੂੰ ਹੀ ਲਾਉਣੀ, ਮੱਲਮ ਵੀ ਤੂੰ ਹੀ ਲਾਉਣੀ, ਤੂੰ ਹੀ ਇੱਕ ਵੈਦ ਮੇਰਾ, ਐਵੇਂ ਨਾ ਕੁਰੇਦ ਅਜੇ ਜ਼ਖਮ ਹਾਂ ਅੱਲਾ ਮੈਂ। ਬੋਲਣਾ ਨਹੀਂ ਵੱਧ ਘੱਟ ਬੋਲ ਕੇ ਗੁਜ਼ਾਰਾ ਨਹੀਂ, ਦੱਸ ਕਿਵੇਂ ਰੋਕਾਂ ਏ ਉਦਾਸੀ ਵਾਲਾ ਹੱਲਾ ਮੈਂ। ਦੋ ਬੋਲ ਪਿਆਰ ਦੇ, ਦੋ ਬੋਲ ਪਿਆਰ ਦੇ ਤੇ ਹਾਸਾ ਨੂਰੀ ਮੁਖ ਦਾ, ਝੋਲੀ ਵਿੱਚ ਪਾ ਦੇ ਸਾਥ ਅੱਡਿਆ ਹੈ ਪੱਲਾ ਮੈਂ। ਤੂੰ ਹੀ ਦਿੱਤੀ ਖੁਸ਼ੀਆਂ ਦੀ ਭਾਨ ਗੁਰਲਾਲ ਨੂੰ, ਤੇਰੇ ਹੀ ਵਿਹੜੇ ਭੰਨ ਸੁੱਟਿਆ ਏ ਗੱਲਾ ਮੈਂ, ਤੇਰੇ ਹੀ ਵਿਹੜੇ ਭੰਨ ਸੁੱਟਣਾ ਹੈ ਗੱਲਾ ਮੈਂ।